ਪੈਸੇ ਆ ਜਿਹੜੇ ਉਹ ਰੁੱਖਾਂ 'ਤੇ ਨਹੀਂ ਲੱਗਦੇ, ਪਰ ਹਵਾ ਵਿੱਚ ਜ਼ਰੂਰ ਉੱਡਦੇ ਆ। ਜੇ ਯਕੀਨ ਨਹੀਂ ਆਉਂਦਾ ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ। ਇਹ ਵੀਡੀਓ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਜਿਹੜੀ ਵੀਡੀਓ ਹੈ ਸਿਧਾਰਥ ਨਗਰ ਜ਼ਿਲ੍ਹੇ ਦੇ ਦੇਵਲਾਹਵਾ ਜਿਹੜਾ ਪਿੰਡ ਹੈ ਇਸ ਦੀ ਹੈ। ਇੱਥੇ ਅਰਮਾਨ ਅਤੇ ਅਫਜ਼ਲ ਦੋ ਮੁੰਡਿਆਂ ਦਾ ਜਿਹੜਾ ਵਿਆਹ ਸੀ, ਵਿਆਹ ਤੋਂ ਖੁਸ਼ ਪਰਿਵਾਰ ਵਾਲਿਆਂ ਨੇ ਜਿਹੜਾ ਲਗਭਗ ਵੀਹ ਲੱਖ ਰੁਪਏ ਹਵਾ ਦੇ ਵਿੱਚ ਉਡਾ ਦਿੱਤੇ। ਇਹਨਾਂ ਮੁੰਡਿਆਂ ਦੇ ਵਿਆਹ ਤੋਂ ਦੀ ਜਿਹੜੇ ਵਾਰ ਦਿੱਤੇ। ਉੱਤਰ ਪ੍ਰਦੇਸ਼ ਦੇ ਸਿਧਾਰਥ ਨਗਰ ਦੇ ਵਿੱਚ ਇਹ ਵਿਆਹ ਸੀ। ਬਰਾਤ ਚੜ੍ਹਨ ਵੇਲੇ ਦੀ ਇਹ ਵੀਡੀਓ ਜਿਹੜੀ ਦੱਸੀ ਜਾ ਰਹੀ ਹੈ। ਸੋ ਲੱਖ ਨਹੀਂ, ਦੋ ਲੱਖ ਨਹੀਂ, ਘੱਟੋ ਘੱਟ ਵੀਹ ਲੱਖ ਰੁਪਈਆ ਜਿਹੜਾ ਇਹਨਾਂ ਨੇ ਹਵਾ ਦੇ ਵਿੱਚ ਉਡਾਤਾ। ਕੋਈ ਸੌ ਸੌ ਦੇ ਨੋਟ ਸਿੱਟੀ ਜਾਂਦਾ ਸੀ, ਕੋਈ ਦੋ ਸੌ ਦੇ ਅਤੇ ਕੋਈ ਪੰਜ ਸੌ ਦੇ। ਤਾਂ ਇਹ 'ਤੇ ਅਲੱਗ-ਅਲੱਗ ਲੋਕਾਂ ਨੇ ਆਪਣੇ ਵਿਚਾਰ ਦਿੱਤੇ ਹੈ। ਕੋਈ ਕਹਿੰਦਾ ਕਿਸੇ ਗਰੀਬ ਨੂੰ ਦੇ ਦਿੰਦੇ, ਕੋਈ ਕਹਿੰਦਾ ਕੋਈ ਸਮਾਜ ਭਲਾਈ ਦੇ ਕੰਮ 'ਤੇ ਲਾ ਦਿੰਦੇ, ਕੋਈ ਕਹਿੰਦਾ ਵੀ ਭਾਈ ਖੁਸ਼ੀ ਸੀਗੀ, ਚਲੋ ਅਗਲੇ ਨੇ ਵਾਰਤੇ। ਹੁਣ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ।